ਮੀਰੀ ਪੀਰੀ ਦੇ ਬਣ ਗਏ ਮਾਲਿਕ ਜਦ ਛੇਵੇਂ ਪਾਤਸ਼ਾਹ। ਮੀਰੀ ਪੀਰੀ ਦੇ ਬਣ ਗਏ ਮਾਲਿਕ ਜਦ ਛੇਵੇਂ ਪਾਤਸ਼ਾਹ। ਖੌਫ ਖਾ ਗਏ ਗੁਰੂ ਜੀ ਤੋਂ ਵੱਡੇ ਵੱਡੇ ਬਾਦਸ਼ਾਹ। ਸ਼ਸਤਰ ਵਿੱਦਿਆ ਤੇ ਅਕਾਲ ਤਖ਼ਤ ਦੀ ਤਿਆਰੀ, ਫੌਜਾਂ ਤਿਆਰ ਕਰਨੀਆਂ, ਹਕੂਮਤ ਲਈ ਵੰਗਾਰ ਭਾਰੀ। ਖਾਰ ਖਾ ਕੇ ਵਿਰੋਧੀ ਸੂਬੇਦਾਰ ਕਾਸਿਮ ਖਾਂ ਕੋਲ ਪਹੁੰਚੇ, ਛੇਵੇਂ ਗੁਰੂ ਨੂੰ ਗ੍ਰਿਫਤਾਰ ਕਰੋ, ਖ਼ਤਰਨਾਕ ਨੇ ਉਸਦੇ ਮਨਸੂਬੇ। ਕੰਨਾਂ ਦੇ ਕੱਚੇ ਜਹਾਂਗੀਰ ਨੇ ਗੁਰੂ ਜੀ ਕੋਲੋਂ ਭੈ ਖਾ ਲਿਆ, ਗ੍ਰਿਫਤਾਰ ਕਰਕੇ ਉਹਨਾਂ ਨੂੰ ਗਵਾਲੀਅਰ ਕੈਦ ਵਿੱਚ ਪਾ ਲਿਆ। ਗੁਰੂ ਘਰ ਦਾ ਪ੍ਰਬੰਧ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਦੇਖਦੇ। ਸਿੱਖਾਂ ਨੂੰ ਰੱਖਦੇ ਚੜ੍ਹਦੀ ਕਲਾ ਵਿੱਚ, ਆਪ ਵਿਛੋੜੇ ਦਾ ਸੱਲ ਸੇਕਦੇ। ਗੁਰੂ ਜੀ ਦੇ ਦਰਸ਼ਨਾਂ ਨੂੰ ਤਰਸੇ।